ਤਾਂ ਇਹਨੂੰ ਪਹਿਲਾਂ ਵੀ ਸਿਵਲ ਪ੍ਰਸ਼ਾਸਨ ਵੱਲੋਂ ਕਾਫੀ ਨੋਟਿਸਿਸ ਇਸ਼ੂ ਹੋਏ ਸੀਗੇ ਕਿ ਇਹਨੂੰ 셀ਫ ਡਿਮੋਲਿਸ਼ਨ ਕਰਨ ਲਈ ਬਟ ਉਹ ਇਹਨਾਂ ਨੇ ਕੁਛ ਕੀਤਾ ਨਹੀਂ ਤਾਂ ਫਿਰ ਸਾਨੂੰ ਸਿਵਲ ਪ੍ਰਸ਼ਾਸਨ ਵੱਲੋਂ ਲਿਖ ਕੇ ਆਇਆ ਸੀਗਾ ਕਿ ਇਹਨੂੰ ਡਿਮੋਲਿਸ਼ ਕਰਨ ਲਈ ਸਾਨੂੰ ਪੁਲਿਸ ਸੁਰੱਖਿਆ ਦਿੱਤੀ ਜਾਵੇ ਤਾਂ ਇਹਨੇ ਜਿਹੜੀ ਉਸਾਰੀ ਕੀਤੀ ਹੈ ਸਰਕਾਰੀ ਜ਼ਮੀਨ ਹੈ ਔਰ ਜਿਹੜਾ ਇਹ ਕਾਰ ਬਣਾਇਆ ਹੈ ਇਹ ਮਤਲਬ ਜਿਹੜੀ ਰਕਮ ਗਲਤ ਤਰੀਕੇ ਨਾਲ ਇਹਨੇ ਹਾਸਲ ਕੀਤੀ ਹੈ ਨਸ਼ਾ ਤਸਕਰੀ ਕਰਕੇ ਅੱਜ ਕਾਨੂੰਨ ਦੀ ਬਿਜਲੀ ਕਿਹਦੇ ਉੱਤੇ ਡਿੱਗਣ ਜਾਈ। ਅੱਜ ਇਹ ਜਿਹੜਾ ਏਰੀਆ ਜਿੱਥੇ ਅਸੀਂ ਸਾਰੇ ਖੜੇ ਨੇ ਇਹ ਬਾਲਮਿਕੀ ਮੋਹੱਲਾ ਹੈ ਕਾਦਿਆਂ ਦਾ ਤਾਂ ਇਹਦੇ ਵਿੱਚ ਇੱਕ ਨਵਸ਼ਰਨ ਨਾਮ ਦਾ ਇੱਕ ਵਿਅਕਤੀ ਹੈ ਜਿਹੜਾ ਨਸ਼ਾ ਤਸਕਰੀ ਦਾ ਕੰਮ ਕਰਦਾ ਹੈ ਇਸ ਵੇਲੇ ਅਮਰਸਰ ਜੇਲ੍ਹ ਦੇ ਵਿੱਚ ਹੈਗਾ ਤਾਂ ਇਹਨੇ ਜਿਹੜੀ ਆਪਣੀ ਜਿਹੜੀ ਕੋਠੀ ਪਾਈ ਹੈ ਇਹ ਗਵਰਨਮੈਂਟ ਲੈਂਡ ਹੈ। ਤਾਂ ਇਹਨੂੰ ਪਹਿਲਾਂ ਵੀ ਸਿਵਲ ਪ੍ਰਸ਼ਾਸਨ ਵੱਲੋਂ ਕਾਫੀ ਨੋਟਿਸਿਸ ਇਸ਼ੂ ਹੋਏ ਸੀਗੇ ਕਿ ਇਹਨੂੰ ਸੈਲਫ ਡਿਮੋਲਿਸ਼ਨ ਕਰਨ ਲਈ ਬਟ ਉਹ ਇਹਨਾਂ ਨੇ ਕੁਝ ਕੀਤਾ ਨਹੀਂ ਤਾਂ ਫਿਰ ਸਾਨੂੰ ਸਿਵਲ ਪ੍ਰਸ਼ਾਸਨ ਵੱਲੋਂ ਲਿਖ ਕੇ ਆਇਆ ਸੀਗਾ ਕਿ ਇਹਨੂੰ ਡਿਮੋਲਿਸ਼ ਕਰਨ ਲਈ ਸਾਨੂੰ ਪੁਲਿਸ ਸੁਰੱਖਿਆ ਦਿੱਤੀ ਜਾਵੇ ਤਾਂ ਉਸ ਚੀਜ਼ ਦੀ ਕੰਪਲਾਈਂਸ ਕਰਦੇ ਹੋਏ ਅੱਜ ਡਿਸਟ੍ਰਿਕਟ ਪੁਲਿਸ ਬਟਾਲਾ ਵੱਲੋਂ ਇੱਥੇ ਆਪਣੀ ਜਿਹੜੀ ਟੀਮਸ ਹੈ ਉਹ ਤਾਇਨਾਤ ਕੀਤੀਆਂ ਗਈਆਂ ਹੈਗੀਆਂ ਤਾਂ ਅਸੀਂ ਇਹ ਇਹਨਾਂ ਦੀ ਨਿਗਰਾਨੀ ਹੈ ਇੱਥੇ ਇਹ ਡਿਮੋਲਿਸ਼ ਕਰਨ ਜਾ ਰਹੇ ਨੇ ਜਿਸੇ ਤੁਸੀਂ ਦੇਖ ਸਕਦੇ ਹੋ ਕਿ ਬਿਲਡੋਜ਼ਰ ਚੱਲ ਪਏ ਨੇ ਤਾਂ ਇਹ ਜਿਹੜਾ ਬੰਦਾ ਹੈ ਇਹ ਨਸ਼ਾ ਤਸਕਰੀ ਦਾ ਕੰਮ ਕਰਦਾ ਹੈ ਇਹਦੇ ਬਰਕਰਾਰ 6 ਮੁਕਦਮੇ ਦਰਜ ਹੈਗੇ ਨੇ ਉਹਦੇ ਵਿੱਚ 4 ਮੁਕਦਮੇ ਐਨਡੀਪੀਐਸ ਦੇ ਹੈਗੇ 2 ਆਰਮਜ਼ ਐਕਟ ਦੇ ਹੈਗੇ ਨੇ ਤਾਂ ਜਿਹੜੇ ਐਨਡੀਪੀਐਸ ਵਾਲੇ ਮੁਕਦਮੇ ਹੈ ਉਹਦੇ ਵਿੱਚ ਇੰਟਰਮੀਡੀਏਟ ਕੁਆਂਟੀਟੀ ਵਾਲੇ ਵੀ ਹੈ ਐਂਡ ਕਮਰਸ਼ੀਅਲ ਕੁਆਂਟੀਟੀ ਵਾਲੇ ਪਰਚੇ ਵੀ ਇਹਦੇ ਤੇ ਦਰਜ ਹੈਗੇ ਨੇ ਤਾਂ ਇਹਨੇ ਜਿਹੜੀ ਉਸਾਰੀ ਕੀਤੀ ਹੈ ਸਰਕਾਰੀ ਜ਼ਮੀਨ ਹੈ ਔਰ ਜਿਹੜਾ ਇਹ ਘਰ ਬਣਾਇਆ ਹੈ ਇਹ ਮਤਲਬ ਜਿਹੜੀ ਰਕਮ ਗਲਤ ਤਰੀਕੇ ਨਾਲ ਇਹਨੇ ਹਾਸਲ ਕੀਤੀ ਹੈ ਨਸ਼ਾ ਤਸਕਰੀ ਕਰਕੇ ਉਹਦੇ ਨਾਲ ਉਹ ਬਣਾਈ ਹੈ ਤਾਂ ਇਹਦਾ ਇਹ ਅੱਜ ਘਰ ਪ੍ਰਸ਼ਾਸਨ ਡਿਮੋਲਿਸ਼ ਕਰ ਰਹੀ ਹੈ ਫਾਲੋਇੰਗ ਦ ਡਿਊ ਪ੍ਰੋਸੀਜਰ ਤਾਂ ਇਸ ਤੋਂ ਇਲਾਵਾ ਅਸੀਂ ਬਟਾਲੇ ਦੇ ਵਿੱਚ ਪੁਲਿਸ ਕਾਫੀ ਸਖਰੀ ਹੈਗੀ ਹੈ ਨਸ਼ਾ ਤਸਕਰਾਂ ਦੇ ਖਿਲਾਫ ਪੈਡਲਰਸ ਦੇ ਖਿਲਾਫ ਤਾਂ ਇਹਦੇ ਵਿੱਚ ਪਹਿਲਾ ਹੀ ਕਰੀਬਨ 250 ਜਿਹੜੇ ਬੰਦੇ ਅਸੀਂ ਗ੍ਰਿਫਤਾਰ ਕਰ ਚੁੱਕੇ ਹਾਂ ਪਿਛਲੇ 2 ਮਹੀਨਿਆਂ ਦੇ ਵਿੱਚ ਤਾਂ ਤੁਹਾਡੇ ਰਾਹੀਂ ਮੈਂ ਮੈਸੇਜ ਵੀ ਸਾਰਿਆਂ ਨੂੰ ਦਿਨਾ ਚਾਹਨਾ ਕਿ ਜਿਹੜਾ ਵੀ ਕੋਈ ਬੰਦਾ ਇਹਦੇ ਵਿੱਚ ਇਨਵੋਲ ਹੋਗਾ ਤਾਂ ਉਹਦੇ ਤੇ ਉਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ ਸਰ ਹੁਣ ਚਾਹਤੇ ਕਿੰਨੀ ਵੈਲਿਊਏਸ਼ਨ ਦੀ ਜਿਹੜੀ ਪ੍ਰਾਪਰਟੀ ਹੈ ਇਸ ਦੀ ਕਿਹ ਨਾਲ ਡਿਮੋਲਿਸ਼ ਕੀਤੀ ਗਈ ਹੈ ਡਿਮੋਲਿਸ਼ ਅਸੀਂ ਜਿਹੜਾ ਸਿਵਲ ਲਾਈਨ ਏਰੀਆ ਬਟਾਲੇ ਦਾ ਉੱਥੇ ਵੀ ਡਿਮੋਲਿਸ਼ਨ ਕੀਤੀਆਂ ਹੈਗੀਆਂ ਕੁਝ ਸਾਡੀਆਂ ਇਨ ਪ੍ਰੋਸੈਸ ਚੱਲਦੀਆਂ ਹੈ ਕਿਤੇ ਕੋਈ ਕੋਰਟ ਦਾ ਸਟੇ ਵੀ ਹੈਗਾ ਸੋ that is in process ਤਾਂ ਇਸੇ ਜ਼ਿਲ੍ਹੇ ਦੇ ਵਿੱਚ ਇਸੇ ਸੈਕੰਡ ਕਰ ਰਹੇ ਨੇ ਇਸ ਤੋਂ ਬਾਅਦ ਇੱਕ ਫਟੇਗੜ ਚੂੜੀਆਂ ਦਾ ਵੀ ਸਾਨੂੰ ਇੱਕ ਆਇਆ ਹੈ ਇੰਟੀਮੇਸ਼ਨ ਤੋਂ ਅਸੀਂ ਉਹ ਵੀ ਕਰਾਂਗੇ ਇਸ ਤੋਂ ਇਲਾਵਾ ਵੀ ਜਿਹੜੀ ਕੰਪੀਟੈਂਟ ਅਥਾਰਟੀ ਦਿੱਲੀ ਦੀ ਹੈ ਤਾਂ ਉਹਦੇ ਥਰੂ ਅਸੀਂ ਕਰੀਬਨ 55 ਪ੍ਰਾਪਰਟੀਆਂ ਫ੍ਰੀਜ਼ ਕਰਾਈ ਹੈ ਜਨਦੀ ਲਾਗਤ ਕਰੀਬਨ ਆਈ ਹੈ 28 ਕਰੋੜ ਦਾ ਜਿਹੜਾ ਰਕਮ ਵੈਲੂਏਸ਼ਨ ਹੈ ਜੀ ਜੀ ਸ਼ੁਰੂ ਕਰਦੇ ਜਿਵੇਂ ਕਿ ਜੇ ਆਵੇ ਤਾਂ ਅੱਗੇ ਆਉਣ ਵਾਲੇ ਸਮੇਂ 'ਚ ਕੀ ਕਹਿਣਾ ਚਾਹੋਗੇ ਜਿਹਨਾਂ ਦੇ ਉੱਤੇ ਐਂਡੀਬੀ ਸੋਸ਼ਲ ਐਕਟ ਦੇ ਕਾਨੂੰਨ ਦੇ ਤਹਿਤ ਤੱਕੇ ਦੱਜ ਨੇ ਉਹਨਾਂ ਨੂੰ ਬਿਲਕੁਲ ਸਪਸ਼ਟ ਹੈ ਦੇਖੋ ਇਹ ਜਿਹੜਾ ਬੰਦਾ ਹੈ ਤੁਹਾਡੇ ਸਾਹਮਣੇ ਹੈ ਇਹ ਆਪ ਤਾਂ ਜੇਲ੍ਹ ਦੇ ਵਿੱਚ ਹੈ ਤਾਂ ਇਹਨੇ ਜਿੰਨਾ ਵੀ ਉਹ ਨਸ਼ਾ ਤਸਕਰੀ ਕਰਕੇ ਜੋ ਵੀ ਕਮਾਇਆ ਸੀਗਾ ਬਣਾਇਆ ਸੀਗਾ ਉਹਨੂੰ ਅੱਜ ਡਿਮਾਲਿਸ਼ ਕੀਤਾ ਜਾ ਰਿਹਾ ਹੈ ਤਾਂ ਇਸ ਚੀਜ਼ ਦੇ ਵਿੱਚ ਕੋਈ ਕੁਝ ਚੀਜ਼ ਹਾਸਲ ਨਹੀਂ ਹੈ ਬਸ ਜੇਲ੍ਹ ਹੀ ਠਿਕਾਣਾ ਹੈ ਤਾਂ ਜ਼ਿੰਦਗੀ ਆਪਣੀ ਤਾਂ ਇਹ ਬਰਬਾਦ ਕਰ ਹੀ ਰਿਹਾ ਹੈ ਬਾਕੀ ਜਿਹੜੇ ਸਮਾਜ ਦੇ ਸਮਾਜ ਦੇ ਵਿੱਚ ਨਿੱਕੇ ਮੁੰਡੇ ਹੁੰਦੇ ਹੈ ਉਹਨਾਂ ਨੂੰ ਵੀ ਖਰਾਬ ਕਰਦੇ ਹੈ ਤਾਂ ਇਹ ਸਰਕਾਰ ਨੂੰ ਪ੍ਰਸ਼ਾਸਨ ਨੂੰ ਬਿਲਕੁਲ ਬਰਦਾਸ਼ਤ ਨਹੀਂ ਹੈ ਤਾਂ ਇੱਕ ਲੋਕ ਲਹਿਰ ਬਣ ਗਈ ਹੈ ਲੋਕ ਸਾਡੇ ਨਾਲ ਜੁੜ ਰਹੇ ਨੇ ਟਿਪਸ ਦੇ ਰਹੇ ਨੇ ਤਾਂ ਟਿਪਸ ਦੇ ਉੱਤੇ ਹੀ ਕਰੀਬਨ ਬਟਾਲਾ ਪੁਲਿਸ ਨੇ ਪਿਛਲੇ ਮਹੀਨੇ ਦੇ ਵਿੱਚ ਕਰੀਬਨ ਵੀ ਤੋਂ ਉੱਤੇ ਪਰਚੇ ਦਰਜ ਕੀਤੇ ਨੇ ਜਿਹੜੀ ਇਨਪੁਟ ਟੋਟਲੀ ਲੋਕਾਂ ਦੀ ਹੈਗੀ ਤਾਂ ਉਸ ਚੀਜ਼ ਨੂੰ ਵੀ ਅਪਰੀਸ਼ੀਏਟ ਕਰ ਰਹੇ ਨੇ ਲੋਕੀ ਆ ਰਹੇ ਨੇ ਇਨਫੋਰਮੇਸ਼ਨ ਸ਼ੇਅਰ ਕਰ ਰਹੇ ਨੇ ਉਹ ਸਰ ਇਹ ਤਾਰ ਕੋਈ ਆਦਤ ਪਏ ਰਹੇ ਇਹਦੇ ਵਿੱਚ ਇਹ ਅੱਜ ਦਾ ਡਿਸੀਜਨ ਨਹੀਂ ਹੈ ਇਹ ਆਈ ਥਿੰਕ ਨਵੰਬਰ ਡਿਸੰਬਰ ਦਾ ਪ੍ਰੋਸੈਸ ਚੱਲ ਰਹਾ ਹੈ ਜਿਹੜਾ ਡਿਊ ਪ੍ਰੋਸੀਜਰ ਹੁੰਦਾ ਹੈ ਕਾਨੂੰਨ ਦੇ ਮੁਤਾਬਿਕ ਉਹਨੂੰ ਫੋਲੋ ਕਰਕੇ ਅ ਇਹ ਹੋਇਆ ਹੈ ਇਹ ਡਿਸੀਜਨ ਉਸ ਤੋਂ ਬਾਅਦ ਹੀ ਲਿਆ ਗਿਆ ਇਹਨਾਂ ਨੂੰ ਆਪਰਚੂਨਿਟੀ ਦਿੱਤੀ ਗਈ ਇਹ ਐਸ ਡੀ ਐਮ ਦੇ ਕੋਰਟ ਦੇ ਵਿੱਚ ਵੀ ਕੇਸ ਲਗਾ ਉੱਥੇ ਵੀ ਇਹਨਾਂ ਨੂੰ ਕੋਈ ਰਿਆਇਤ ਫਿਰ ਨਹੀਂ ਮਿਲੀ ਕਿਉਂਕਿ ਇਹ ਗਲਤ ਤਰੀਕੇ ਨਾਲ ਇਹਨੇ ਬਣਾਇਆ ਸੀਗਾ इवन ਜਿਹੜਾ ਜਿੱਥੇ ਕੀਤਾ ਹੈ ਇਹ ਸਰਕਾਰੀ ਜਗ੍ਹਾ ਹੈ ਖੁਸ਼ਕੀ ਐਕਚੁਅਲੀ ਆ ਜਾ ਰਿਹਾ ਕਿਧੋ ਤੇ ਲਿਆ ਜਾ ਰਿਹਾ ਤੇ ਕਿੰਨੇ ਦੀ ਇਹ ਪ੍ਰਾਪਰਟੀ ਹੈ ਅੱਜ ਨਗਰ ਕਾਉਂਸਲ ਕਾਦੀਆਂ ਵੱਲੋਂ ਇਹ ਸਾਡੇ ਪੁਰਾਣੀ ਮੁਲਾਜ਼ਮ ਰਹੇ ਸ੍ਰੀ ਚੰਦ ਸਫਾਈ ਸੇਵਕ ਦਾ ਘਰ ਜਿਹੜਾ ਆ ਉਹ ਸਰਕਾਰੀ ਜਗ੍ਹਾ ਤੇ ਬਣਿਆ ਸੀਗਾ ਅਸੀਂ ਇਹਨਾਂ ਨੂੰ ਨੋਟਿਸ ਵੀ ਦੇ ਕੇ ਅਗਾਹ ਕੀਤਾ ਕਿ ਆਪਣੇ ਪੱਦਰ ਤੇ ਹੀ ਘਰ ਆ ਲਈ ਜਾਵੇ ਪਰ ਉਹਨਾਂ ਨੇ ਮਲਬੀ ਇਹਦੇ ਤੇ ਕੋਈ ਗੌਰ ਨਹੀਂ ਕੀਤਾ। ਇਸ ਤੋਂ ਬਾਅਦ ਅਸੀਂ ਪਬਲਿਕ ਪ੍ਰੀਮਿਸਸ ਐਕਟ ਦੇ ਤਹਿਤ ਮਾਨਜੋਗ ਐਸਡੀਐਮ ਦੀ ਕੋਰਟ ਦੇ ਵਿੱਚ ਵੀ ਇਹ ਕੇਸ ਲਾਇਆ ਸੀਗਾ। ਉਹਦੇ ਵਿੱਚ ਵੀ ਇਹ ਆਪਣੀ ਮਾਲਕੀ ਦਾ ਸਬੂਤ ਨਹੀਂ ਦੇ ਸਕੇ। ਜਿਸ ਕਰਕੇ ਇਹ ਜਿਹੜੇ ਆਰਡਰ ਆ ਨਗਰ ਕੌਂਸਲ ਕਾਦੀਆਂ ਦੇ ਹੱਕ ਵਿੱਚ ਹੋਏ ਨੇ ਕਿ ਇਹਦਾ ਕਬਜ਼ਾ ਲਿਆ ਲਿਆ ਜਾਵੇ। ਸਰ ਕਿ ਉਹ ਜਿਹੜਾ ਆਰਡਰ ਲੈ ਕੇ ਸਨ ਮਖਾਇਆ ਉਹਨਾਂ ਨੇ ਉਹ ਇਹਦੇ ਇਸ ਕੇਸ ਨਾਲ ਰਿਲੇਟਡ ਨਹੀਂ ਆ ਉਹ ਲੱਗ ਕੇ ਸਰ ਕੋਈ ਇਹਨਾਂ ਦੇ ਪਰਵਾਇਟ ਨੰਬਰ ਤੇ ਵੀ ਕੋਈ ਕੇਸ ਦਰਜ ਨਹੀਂ ਹੈ ਇਹਦੇ ਸਵੰਚੇ ਨਗਰ ਕੌਂਸਲ ਨੂੰ ਨਹੀਂ ਇਹਦੇ ਸਵੰਚੇ ਐ ਐਸਐਸਪੀ ਸਾਹਿਬ ਗੁਰਦਾਸਪੁਰ ਜਾਂ ਡੀਐਸਪੀ ਸਾਹਿਬ ਸ਼ਰੀਆਰ ਗਵਿੰਦਪੁਰ ਇਹਦਾ ਜਵਾਬ ਦੇ ਸਕਦੇ ਲਾਗਤ ਤਾਂ ਪਤਾ ਜੀ ਮਾਤਰਾ ਜਿਹੜੀ ਆਣ ਜਾ ਕਿੰਨੀ ਲਾਗਤ ਜੀ ਹੋਵੇਗੀ ਇਹ ਕੋਈ ਤਿੰਨ ਕ ਕਨਾਲਾਂ ਜਗਾ ਵਾ ਉਹਦੇ ਵਿੱਚ ਇੱਕ ਹੀ ਹਿੱਸੇ ਚ ਘਰ ਬਣਿਆ ਆ ਬਾਕੀ ਜਗਾ ਸਾਰੀ ਵਲੀ ਗਈ ਆ ਔਰ ਇੱਥੇ ਅਸੀਂ ਬਸ ਸਟੈਂਡ ਬਣਾਉਣ ਦੀ ਪ੍ਰਪੋਜ਼ਲ ਸੀਗੀ ਨਗਰ ਕੌਂਸਲ ਕਾਦੀਆਂ ਦੀ ਉਹ ਅਜੇ ਮਤਲਬ ਕਿ ਅੰਡਰ ਪ੍ਰਪੋਜ਼ ਆ ਇਸ ਕਰਕੇ ਇਹਦੀ ਜਿਹੜੀ ਕੀਮਤ ਆ ਉਹ ਲਗਭਗ ਜਿਹੜੀ ਅਸੀਂ ਅਸੈਸ ਕਰਦੇ ਆ ਉਹ ਕੋਈ 50 ਲੱਖ ਦੇ ਕਰੀਬ ਆ ਸਭ ਤੋਂ ਜ਼ਿਆਦਾ ਸਰਕਾਰ ਦਾ ਮਿਸ਼ਨ ਨਸ਼ਾ ਵਿਰੋਧ ਇਹ ਕਾਰਵਾਈ ਨਸ਼ਾ ਲੈ ਕੇ ਔਰ ਇਹ ਕਿ ਨਾਜਾਇਜ਼ ਕਬਜ਼ਾ ਲੈ ਕੇ ਹੁੰਦੀ ਜਿਹੜੀ ਨਗਰ ਕੌਂਸਲ ਦੀ ਕਾਰਵਾਈ ਆ ਉਹ ਸਰਕਾਰੀ ਜਗ੍ਹਾ ਤੇ ਜਿਹੜਾ ਨਾਜਾਇਜ਼ ਕਬਜ਼ਾ ਕੀਤਾ ਵਾ ਉਹਦੇ ਸਬੰਚ ਉਹ